KAPURTHALA ਦੇ ਸਾਰੇ ਮੀਡੀਆ ਦੇ ਸਾਥੀਆਂ ਦਾ ਅੱਜ ਇੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਦੇ ਲਈ ਬਹੁਤ-ਬਹੁਤ ਧੰਨਵਾਦ। ਮੇਰੇ ਨਾਲ ਮੇਰੇ ਸਾਥੀ ਐਮਐਲਏ ਰਾਜਾ ਗਿੱਲ ਜੀ, ਮਾਨ ਸਾਹਿਬ, ਸੱਜਣ ਸਿੰਘ ਚੀਮਾ ਜੀ, ਡਿਪਟੀ ਕਮਿਸ਼ਨਰ ਸਾਹਿਬ ਅਮਿਤ ਪੰਚਾਲ ਜੀ, ਗੌਰਵ ਤੂਰਾ ਜੀ, ਸਾਡੇ ਸਾਰੇ ਸਤਿਕਾਰਯੋਗ ਆਰਗੇਨਾਈਜੇਸ਼ਨ ਦੇ ਸਾਰੇ ਸਾਥੀ ਅੱਜ ਇੱਥੇ ਮੌਜੂਦ ਨੇ। ਸੋ ਤੁਹਾਡਾ ਮੀਡੀਆ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ 'ਚ ਬਹੁਤ-ਬਹੁਤ ਧੰਨਵਾਦ। ਸਾਥੀਓ, ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਸਾਰੀ ਦੇ ਸਾਰੀ ਸਰਕਾਰ, ਸਾਰੇ ਅਸੀਂ ਲੋਕ, ਤੁਸੀਂ ਮੀਡੀਆ ਦੇ ਸਾਥੀ, ਪੰਜਾਬ ਦੇ 3 ਕਰੋੜ ਪੰਜਾਬੀ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਵਧੇ ਹੋਏ ਨਸ਼ਿਆਂ ਦੇ ਕਾਰੋਬਾਰ ਤੋਂ ਬੜੇ ਚਿੰਤਿਤ ਸੀਗੇ ਔਰ ਇਸ ਨੂੰ ਖਤਮ ਕਰਨ ਦਾ ਤਹੱਈਆ ਪਹਿਲੇ ਦਿਨ ਤੋਂ ਹੀ ਪਿਛਲੇ 3 ਸਾਲਾਂ ਤੋਂ ਇਹਦੇ ਉੱਪਰ ਕਾਰਵਾਈ ਹੈ ਜਿਹੜੀ ਸਾਡੀ ਸਰਕਾਰ ਵੱਲੋਂ ਉਹ ਚੱਲ ਰਹੀ ਸੀਗੀ, ਕਿਉਂਕਿ ਆਪਣੇ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਬਣਦੀ ਹੈ। ਤੇ ਉਸ ਐਫਰਟ ਨੂੰ, ਉਸ ਕੋਸ਼ਿਸ਼ ਨੂੰ ਇੱਕ ਲਾਸਟ ਹੱਲਾ ਦੇਣ ਦੇ ਲਈ, ਲਾਸਟ ਪੁਸ਼ ਦੇਣ ਲਈ, ਉਹਨੂੰ ਲਾਸਟ ਫੇਜ਼ ਦੇ ਵਿੱਚ ਖਤਮ ਕਰਨ ਲਈ ਲੈ ਕੇ ਜਾਣ ਦੇ ਲਈ ਇਸ ਮਹੀਨੇ 1 ਤਾਰੀਖ ਤੋਂ ਯੁੱਧ ਨਸ਼ਾ ਵਿਰੁੱਧ ਕੈਂਪੇਨ ਅਗੇਂਸਟ ਡਰੱਗਸ ਹੈ ਜਿਹੜੀ ਉਹ ਸ਼ੁਰੂ ਕੀਤੀ, ਜਿਸ ਦੇ ਵਿੱਚ ਸਾਡੀ ਪੰਜ ਮੈਂਬਰੀ ਜਿਹੜੀ ਕੈਬਨਿਟ ਸਬ ਕਮੇਟੀ ਆ ਉਹ ਬਣੀ ਔਰ ਇੱਕ 360 ਡਿਗਰੀਜ਼ ਪਲਾਨ ਹੈ ਜਿਹੜਾ, ਜਿਹਦੇ ਵਿੱਚ ਸਪਲਾਈ ਰਿਡਕਸ਼ਨ ਤੋਂ ਲੈ ਕੇ ਡਿਮਾਂਡ ਰਿਡਕਸ਼ਨ ਤੱਕ police ਦਾ ਕੰਮ ਵੀ ਹੈ ਉਸ 'ਚ ਔਰ ਜੋ ਹੈਲਥ ਏਜੰਸੀ, ਹੈਲਥ ਡਿਪਾਰਟਮੈਂਟ ਹੈ ਉਹਦਾ ਵੀ ਹੈ, ਸਿਵਲ ਸੁਸਾਇਟੀ ਦਾ ਵੀ ਹੈ, ਅਵੇਅਰਨੈਸ ਕੈਂਪੇਨ ਵੀ ਹੈ। ਸੋ ਇੱਕ 360 ਡਿਗਰੀਜ਼ ਪਲਾਨ ਹੈ ਜਿਹੜਾ ਉਹ ਬਣਾਇਆ ਗਿਆ ਤੇ ਉਸੇ ਦੇ ਤਹਿਤ ਅੱਜ KAPURTHALA ਦੇ ਵਿੱਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਔਰ ਸਾਰੇ ਸਾਰੇ ਸਟੇਕ ਹੋਲਡਰ, ਸਾਡੇ ਪੋਲੀਟੀਕਲ ਸਾਥੀ ਨੇ ਜਿਹੜੇ ਰਿਪਰੈਜ਼ੈਂਟੇਟਿਵਸ ਕਲੀਗਸ ਨੇ, ਉਹਨਾਂ ਦੇ ਨਾਲ ਬੜੀ ਵਧੀਆ ਮੀਟਿੰਗ ਹੋਈ ਔਰ ਮੈਨੂੰ ਦੱਸਦੇ ਹੋਏ ਤਸੱਲੀ ਮਹਿਸੂਸ ਹੋ ਰਹੀ ਹੈ ਕਿ KAPURTHALA police ਦੀ ਪਰਫਾਰਮੈਂਸ ਹੈ ਜਿਹੜੀ ਉਹ ਬਹੁਤ ਵਧੀਆ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਦਹਿਸ਼ਤ ਇਸ ਗੱਲ ਦੀ ਹੈ ਕਿ ਜਿਹੜੇ ਉਹ ਲੋਕ ਅੱਜ ਤੋਂ ਤਕਰੀਬਨ ਡੇਢ ਦੋ ਮਹੀਨੇ ਪਹਿਲਾਂ ਹੀ ਤੁਸੀਂ ਸ਼ਾਇਦ ਮੀਡੀਆ ਨੇ ਕਵਰ ਕੀਤਾ, ਜਿੱਥੇ ਇੱਕ ਦੋ ਥਾਵਾਂ ਤੇ ਹੋਇਆ ਸੀਗਾ ਕਿ ਡਰੱਗ ਸਮਗਲਰ ਹੈ ਜਿਹੜਾ ਉਹ ਇੱਕ ਠੋਕ ਕੇ ਕਹਿ ਰਿਹਾ ਸੀ ਕਿ ਮੈਂ ਤਾਂ ਐਂ ਨਸ਼ਾ ਵੇਚੂਗਾ, ਤੁਸੀਂ ਜੋ ਮਰਜ਼ੀ ਕਰ ਲਓ। ਤੇ ਅੱਜ ਉਹਨਾਂ ਸਾਰੇ ਦੇ ਸਾਰੇ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਤਾਲੇ ਨੇ ਜਿਹੜੇ ਉਹ ਲੱਗੇ ਹੋਏ ਨੇ। ਇੰਨੀ ਦਹਿਸ਼ਤ ਹੈ ਜਿਹੜੀ, ਔਰ ਮੈਂ ਸਮਝਦਾ ਕਿ ਸਰਕਾਰ ਦੀ ਔਰ police ਦੀ ਕੋਈ ਵੀ ਜਿਹੜਾ ਕੋਈ ਗਲਤ ਕਾਰਵਾਈ ਕਰਦਾ ਹੋਵੇ, ਇੰਨੀ ਦਹਿਸ਼ਤ ਹੋਣੀ ਜ਼ਰੂਰੀ ਹੈ। ਸੋ ਬਹੁਤ ਵਧੀਆ ਪਰਫਾਰਮੈਂਸ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਔਰ ਖਾਸ ਤੌਰ ਤੇ KAPURTHALA ਜ਼ਿਲ੍ਹੇ ਦੀ ਰਹੀ ਹੈ। ਜਿੱਥੇ ਤੱਕ ਮੈਂ ਗੱਲ ਕਰ ਲਾਂ ਜੇ ਪੰਜਾਬ ਦੀਆਂ ਫਿਗਰਸ ਦੀ, ਤੇ ਹੁਣ ਤੱਕ 1 ਤਾਰੀਖ ਤੋਂ ਲੈ ਕੇ 1651 NDPS ਦੀਆਂ, ਯਾਨੀ ਕਿ ਨਸ਼ੇ ਦੀਆਂ, ਡਰੱਗਸ ਦੀਆਂ FIRs ਨੇ ਜਿਹੜੀਆਂ ਉਹ ਹੋ ਚੁੱਕੀਆਂ, ਜਿਹਦੇ ਵਿੱਚ 2575 ਡਰੱਗ ਸਮਗਲਰਸ ਨੂੰ, ਤਸਕਰਾਂ ਨੂੰ, ਪੈਡਲਰਸ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ। ਇਹਨਾਂ ਦੇ ਤੋਂ 1322 ਕਿਲੋ ਦੇ ਕਰੀਬ ਨਸ਼ਾ ਜਿਹੜਾ ਉਹ ਫੜਿਆ ਜਾ ਚੁੱਕਿਆ। ਇਹਨਾਂ ਤੋਂ ਹੀ ਜੋ ਗੋਲੀਆਂ ਨੇ, ਕੈਪਸੂਲਸ ਨੇ ਜਿਹੜੇ 7,25,000 ਤੋਂ ਵੀ ਵੱਧ, 7.25 ਲੱਖ ਤੋਂ ਵੀ ਵੱਧ ਇਹ ਫੜੇ ਜਾ ਚੁੱਕੇ ਨੇ। ਔਰ 64,26,000 ਰੁਪਏ ਦੀ ਡਰੱਗ ਮਨੀ ਹੈ ਜਿਹੜੀ ਉਹ ਇਹਨਾਂ ਨਸ਼ਾ ਤਸਕਰਾਂ ਤੋਂ ਹੁਣ ਤੱਕ ਰਿਕਵਰ ਕੀਤੀ ਜਾ ਚੁੱਕੀ ਹੈ। ਸੋ ਮੇਰੇ ਕਹਿਣ ਦਾ ਫਿਗਰਸ ਇਹਦਾ ਮਤਲਬ ਇਹ ਹੈ ਕਿ ਜਿਸ ਤਰੀਕੇ ਦੇ ਨਾਲ, ਜਿਸ ਮਕਸਦ, ਜਿਸ ਤਹਈਏ ਦੇ ਨਾਲ punjab sarkar ਔਰ punjab police ਲੱਗੀ ਹੋਈ ਹੈ, ਉਹਦੇ ਬੜੇ ਡਿਜ਼ਾਇਰਡ ਰਿਜ਼ਲਟਸ ਨੇ ਜਿਹੜੇ ਉਹ ਮਿਲ ਰਹੇ ਨੇ। ਔਰ ਮੈਂ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਵੇਗਾ ਔਰ ਇੱਥੇ ਵੀ ਡਰਾਈਵ ਚੱਲ ਰਹੀ ਹੈ ਕਿ ਉਹ ਲੋਕ, ਉਹ ਡਰੱਗ ਸਮਗਲਰ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ, ਸਿਆਸੀ ਲੋਕਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ ਜਿਨ੍ਹਾਂ ਨੇ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕਰ ਲਏ ਔਰ ਫਿਰ ਉਹਨਾਂ ਸਰਕਾਰੀ ਜ਼ਮੀਨਾਂ ਦੇ ਉੱਪਰ, ਕਬਜ਼ੇ ਵਾਲੀਆਂ ਜ਼ਮੀਨਾਂ ਦੇ ਉੱਪਰ ਨਸ਼ਿਆਂ ਦੇ ਕਾਰੋਬਾਰ ਕਰਕੇ ਆਪਣੇ ਮਹਿਲ ਉਸਾਰ ਲਏ, ਅੱਜ ਉਹਨਾਂ ਦੇ ਮਹਿਲ ਨੇ ਜਿਹੜੇ ਉਹ ਵੀ ਢਹਿ ਢੇਰੀ ਕੀਤੇ ਜਾ ਰਹੇ ਨੇ, ਕਿਉਂਕਿ ਉਹ ਲੋਕਾਂ ਦੇ ਬੱਚਿਆਂ ਦੀਆਂ ਨਸਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਉਹਨਾਂ ਨੇ ਉਹ ਮਹਿਲ ਨੇ ਜਿਹੜੇ ਉਹ ਖੜੇ ਕੀਤੇ ਨੇ। ਸੋ ਮੈਂ ਇਹਨਾਂ ਸਾਰੇ ਡਰੱਗ ਸਮਗਲਰਸ ਨੂੰ, ਤਸਕਰਾਂ ਨੂੰ, ਪੈਡਲਰਸ ਨੂੰ, ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਜਾਂ ਤਾਂ ਤੁਹਾਡੀ ਭਲਾਈ ਇਸੇ ਦੇ ਵਿੱਚ ਹੈ, ਜਾਂ ਤਾਂ ਤੁਸੀਂ ਇਹ ਨਸ਼ੇ ਦਾ ਕਾਰੋਬਾਰ ਛੱਡ ਦਿਓ, ਨਹੀਂ ਪੰਜਾਬ ਛੱਡ ਦਿਓ। ਨਹੀਂ ਇਹ ਕਾਰੋਬਾਰ ਤੁਹਾਡੇ ਤੋਂ ਛੁਡਵਾਉਣਾ ਕਿਵੇਂ ਹੈ, ਇਹ ਸਾਨੂੰ punjab sarkar ਨੂੰ ਤੇ punjab police ਨੂੰ ਇਸ ਦਾ ਪਤਾ ਹੈ ਤੇ ਇਹ ਛੁਡਵਾ ਕੇ ਰਹਾਂਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ, ਸਮੁੱਚੇ KAPURTHALA ਵਾਸੀਆਂ ਨੂੰ ਮੇਰੀ ਬੇਨਤੀ ਹੈ, ਸਮੁੱਚੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਮੁਹਿੰਮ ਦੇ ਵਿੱਚ ਸਾਰੇ ਦੇ ਸਾਰੇ, ਸਾਰੀਆਂ ਆਪਦੀਆਂ ਪੋਲੀਟੀਕਲ ਐਫੀਲੀਏਸ਼ਨਸ ਤੋਂ, ਸਾਰੀਆਂ ਸੋਸ਼ਲ ਐਫੀਲੀਏਸ਼ਨਸ ਤੋਂ ਸਾਰੇ ਉੱਪਰ ਉੱਠ ਕੇ ਇਹ ਸਾਡਾ ਸਾਥ ਦਿਓ ਤਾਂ ਕਿ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕੀਏ ਤੇ ਨਸ਼ਿਆਂ ਦੇ ਇਸ ਛੇਵੇਂ ਦਰਿਆ ਨੂੰ ਆਪਾਂ ਬੰਨ੍ਹ ਜਿਹੜਾ ਉਹ ਲਾ ਸਕੀਏ।
ਮੰਤਰੀ, ਜਿਸ ਤਰ੍ਹਾਂ ਕਿ ਜਿਹੜੀਆਂ ਖੇਡਾਂ ਹੁੰਦੀਆਂ ਨੇ, ਖੇਡਾਂ ਸਭ ਤੋਂ ਵੱਡਾ ਜਰੀਆ ਹੈਗਾ ਕਿ ਆਪਾਂ ਨਸ਼ੇ ਨੂੰ ਖਤਮ ਕਰ ਰਹੇ ਹਾਂ। ਚੀਮਾ ਸਾਹਿਬ ਆਪਣੇ ਕੋਲ ਬੈਠੇ ਅਰਜੁਨ ਅਵਾਰਡੀ ਹੈ, ਖੇਡ ਟੂਰਨਾਮੈਂਟ ਕਰਾਉਂਦੇ। ਕੀ punjab sarkar ਨੇ ਕੋਈ ਇਦਾਂ ਦੀ ਖੇਡ ਇਵੈਂਟ ਸ਼ੁਰੂ ਕੀਤੀ ਹੈ? ਕਿਉਂਕਿ ਪੰਜਾਬ ਤੋਂ ਤਾਂ ਆਪਣਾ ਖੇਡ ਮਿਨਿਸਟਰ ਹੀ ਨਹੀਂ ਹੈਗਾ।
ਨਹੀਂ, ਖੇਡ ਮਿਨਿਸਟਰ ਤਾਂ ਕਿਉਂ ਨਹੀਂ, ਖੇਡ ਮਹਿਕਮਾ ਤਾਂ ਮੁੱਖ ਮੰਤਰੀ ਸਾਹਿਬ ਨੇ ਆਪਦੇ ਕੋਲ ਰੱਖਿਆ ਹੋਇਆ। ਸੋ ਇਹ ਨਹੀਂ ਆਪਾਂ ਕਹਿ ਸਕਦੇ ਖੇਡ ਮੰਤਰੀ ਨਹੀਂ ਹੈਗੇ। ਇਸ ਤੋਂ ਪਹਿਲਾਂ, ਉਹਨਾਂ ਤੋਂ ਪਹਿਲਾਂ, ਮਾਨ ਸਾਹਿਬ ਤੋਂ ਪਹਿਲਾਂ ਮੀਤ ਹੇਅਰ ਸੀਗੇ। ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਹੈ ਕਿ ਇਹਦੇ ਵਾਸਤੇ ਤੁਸੀਂ ਜੇ ਪਿਛਲੇ 3 ਸਾਲਾਂ ਦੀ ਦੇਖੋ, ਪਹਿਲੀ ਵਾਰੀ ਹੋਇਆ ਕਿ punjab sarkar ਨੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ। ਪਹਿਲੇ ਸਾਲ ਉਹਦੇ ਵਿੱਚ ਸਾਰੇ ਉਮਰ ਵਰਗ ਦੇ ਲੋਕਾਂ ਨੇ, 3.5 ਲੱਖ ਲੋਕਾਂ ਨੇ ਪਾਰਟੀਸਪੇਟ ਕੀਤਾ। ਅਗਲੇ ਸਾਲ 4.5 ਨੇ ਕੀਤਾ ਤੇ ਇਸ ਸਾਲ ਜਿਹੜਾ ਹੋ ਗਿਆ ਉਹ ਤਕਰੀਬਨ 5.5 ਲੱਖ ਲੋਕਾਂ ਨੇ, ਜਿਨ੍ਹਾਂ ਖੇਡਾਂ ਦੇ ਵਿੱਚ ਤਿੰਨ ਤਿੰਨ ਪੀੜ੍ਹੀਆਂ ਵੀ ਬੱਚਾ ਵੀ ਖੇਡ ਰਿਹਾ, ਛੋਟਾ ਬੱਚਾ, ਉਹਦੇ ਪੇਰੈਂਟਸ ਵੀ ਖੇਡ ਰਹੇ ਨੇ ਤੇ ਉਹਨਾਂ ਦੇ ਪੇਰੈਂਟਸ ਨੇ ਜਿਹੜੇ ਉਹ ਵੀ ਖੇਡ ਰਹੇ ਨੇ। ਸੋ 5.5 ਲੱਖ ਲੋਕਾਂ ਨੇ ਅਸੀਂ ਆਪਦੇ ਵੱਲੋਂ ਮਾਹੌਲ ਹੈ ਜਿਹੜਾ ਉਹ ਬਣਾਉਣ ਦੇ ਵਿੱਚ ਖੇਡਾਂ ਦਾ ਬਹੁਤ ਕੋਸ਼ਿਸ਼ ਕੀਤੀ ਹੈ। ਤੁਹਾਡੀ ਇੱਥੇ ਤੁਸੀਂ ਚੀਮਾ ਸਾਹਿਬ ਦੀ ਗੱਲ ਕੀਤੀ ਹੈ, 40 ਦੇ ਕਰੀਬ ਖੇਡ ਸਟੇਡੀਅਮ ਤਾਂ ਸਿਰਫ ਇਹਨਾਂ ਦੇ ਹਲਕੇ ਦੇ ਵਿੱਚ ਬਣ ਰਹੇ ਨੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ
ਪਰ ਸਿੱਟਾ ਨਹੀਂ ਨਿਕਲਿਆ ਨਾ, ਕਿਉਂਕਿ ਪੰਜਾਬ ਨੂੰ ਨੈਸ਼ਨਲ ਖੇਡਾਂ 'ਚ ਕਬੱਡੀ ਟੀਮ ਭੇਜਣੀ ਪਈ ਤਾਂ ਹਰਿਆਣਾ ਦੇ ਪਲੇਅਰ ਲੈਣੇ ਪਏ ਵਿੱਚ।
ਨਹੀਂ, ਉਹ ਇਹ ਦੇਖੋ, ਇਹ ਤੁਸੀਂ ਨਾ ਜੀ ਇੱਕ ਸਪੈਸੀਫਿਕ ਪਾਰਟਿਕੂਲਰ ਇਨਸੀਡੈਂਟ ਦੀ ਗੱਲ ਕਰ ਰਹੇ ਹੋ, ਮੈਂ ਪੂਰੀ ਦੀ ਪੂਰੀ ਵੱਡੀ ਪਿਕਚਰ ਦੀ ਗੱਲ ਕਰ ਰਿਹਾ। ਜੇ ਪਿੰਡਾਂ ਦੇ ਵਿੱਚ ਖੇਡ ਮੈਦਾਨ ਹੋਊਗਾ ਤਾਂ ਹੀ ਉੱਥੋਂ ਹੌਲੀ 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 ਗਰੋ ਹੁੰਦੇ ਹੁੰਦੇ ਹੋਣਗੇ ਨਾ। ਉਹ 'ਚ ਤਾਂ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਜੇ ਨਹੀਂ ਕੋਈ ਮੈਡਲ ਘੱਟ ਆਇਆ ਕਿ ਵੱਧ ਆਇਆ ਜਾਂ ਨਹੀਂ ਰਿਜ਼ਲਟ ਨਿਕਲਿਆ ਹੈਗਾ, ਉਹ ਤਾਂ ਜਦੋਂ ਪਿਛਲੀਆਂ ਸਰਕਾਰਾਂ ਦੀ ਅਣਦੇਖੀ ਰਹੀ। ਇਹ ਤਾਂ ਜੇ ਅੱਜ ਛੋਟੇ ਬੱਚੇ ਨੂੰ ਗਰੂਮ ਕਰਾਂਗੇ, 5-7 ਸਾਲ ਦੇ, 8 ਸਾਲ ਦੇ, 10 ਬੱਚੇ ਨੂੰ ਗਰੂਮ ਕਰਾਂਗੇ, ਤਾਂ ਜਾ ਕੇ ਉਹਨੇ ਪੰਜ ਇੱਕ ਵੀ ਬੰਦਾ ਜਿਹੜਾ ਉਹ ਇਹਦੇ 'ਚ ਕਿਸੇ ਡਰੱਗ ਤਸਕਰ ਦੀ ਨੂੰ ਬਚਾਉਣ ਤੱਕ ਹੀ ਸਾਡੇ ਬੰਦੇ ਲਿਸਟਾਂ ਬਣਾ ਬਣਾ ਦੇ ਰਹੇ ਨੇ ਵੀ ਸਾਡੇ ਪਿੰਡ ਦੇ ਵਿੱਚ ਆਹ ਬੰਦਾ ਜਿਹੜਾ ਇਹ ਨਸ਼ਾ ਵੇਚਦਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜ਼ੀਰੋ ਟੋਲਰੈਂਸ ਹੈ ਔਰ ਇਹ ਬਿਲਕੁਲ ਨਹੀਂ, ਤੁਸੀਂ ਬੇਫਿਕਰ ਹੋ ਜੀ, ਬੜੀ ਜਲਦੀ ਹੀ ਆਪਾਂ ਇਹਨੂੰ ਨੱਥ ਪਾ ਲਾਂਗੇ।
ਸਰ, ਜੇ ਲੁੱਟ ਖੋਹ ਦੀ ਵਾਰਦਾਤਾਂ ਵੱਧਦੀ ਜਾ ਰਹੀ ਹੈ ਵਾ ਨਸ਼ੇ ਦੇ ਨਾਲ ਨਾਲ, ਉਹਨੂੰ ਕਿੱਦਾਂ ਕੰਟਰੋਲ ਕਰੂਗੀ ਸਰਕਾਰ?
ਦੇਖੋ, ਇਸ ਤਰ੍ਹਾਂ ਕਿ ਜਿੰਨਾ ਇਹ ਪੈਟੀ crime ਹੈ, ਕੋਈ ਲੁੱਟ ਖੋਹ ਦਾ ਹੋ ਗਿਆ, ਕੋਈ ਚੋਰੀ ਚਕਾਰੀ ਦਾ ਹੋ ਗਿਆ, ਇਹ ਸਾਰੇ ਦਾ ਸਾਰਾ ਇਹ ਵੀ ਕਿਤੇ ਨਾ ਕਿਤੇ 80% ਹੈ ਜਿਹੜਾ ਇਹ ਡਰੱਗ ਸਮਗਲਿੰਗ ਦੇ ਨਾਲ ਹੀ ਜੁੜਿਆ ਹੋਇਆ। ਡਰੱਗ ਐਡਿਕਟਸ ਨੇ ਜਿਹੜੇ, ਉਹ ਜਦੋਂ ਨਸ਼ੇ ਦੀ ਤੋੜ ਲੱਗਦੀ ਹੈ 2-400 500 ਕਮਾਉਣ ਦੇ ਲਈ, ਉਹ ਇਹੋ ਜਿਹੇ ਕੰਮਾਂ 'ਚ ਪੈ ਰਹੇ ਨੇ। ਹੁਣ ਇਹ ਜੇ ਮੈਂ ਤੁਹਾਨੂੰ ਅੱਜ ਕਹਾਂ ਵੀ ਇਹ ਅਸੀਂ ਜੀ ਇੱਕ ਦਿਨ 'ਚ ਹੀ ਜਾਂ ਇੱਕ ਮਹੀਨੇ 'ਚ ਹੀ ਜਾਂ 2 ਮਹੀਨੇ 'ਚ ਅਸੀਂ ਖਤਮ ਕਰ ਦਾਂਗੇ ਇਹ ਸਾਰੀ ਅਲਾਮਤ ਨੂੰ, ਨਹੀਂ ਹੋਣਾ ਹੈਗਾ। ਜੇ ਇਹ ਵਧਣ ਫੁੱਲਣ ਦੇ ਵਿੱਚ ਇੰਨਾ ਸਮਾਂ ਲੱਗਿਆ ਹੈ, ਠੀਕ ਹੈ ਨਾ, ਤੇ ਇਹਨੂੰ ਖਤਮ ਕਰਨ ਦੇ ਵਿੱਚ ਵੀ ਟਾਈਮ ਲੱਗੂ। ਪਰ ਹਾਂ, ਡੈਫੀਨਿਟਲੀ ਯੈਸ, ਜਦੋਂ ਇੱਕ ਜਿਹੜੇ ਸਮਗਲਰਸ ਨੇ ਉਹ ਸਪਲਾਈ ਚੇਨ ਖਤਮ ਹੋ ਜਾਊਗੀ, ਡਰੱਗਸ ਜਿਹੜੇ ਪੈਡਲਰਸ ਨੇ ਉਹਨਾਂ ਨੂੰ ਇਸ ਕੰਮ ਤੋਂ ਹਟਾ ਦਿੱਤਾ ਜਾਊਗਾ, ਜਿਹੜੇ ਐਡਿਕਟਸ ਨੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਸੰਭਾਲ ਲਿਆ ਜਾਊਗਾ, ਤੇ ਫਿਰ ਬੰਦਾ ਆਪਦੀ ਨੌਕਰੀ ਤੇ ਜਾਊਗਾ, ਚਾਰ ਪੈਸੇ ਕਮਾਉਣ ਵਾਲੇ ਪਾਸੇ ਜਾਊਗਾ।
ਪਰ ਸਰ, ਜਿਹੜੇ ਸਿਵਲ ਹਸਪੀਟਲ ਦੀ ਕੰਡੀਸ਼ਨ ਤਾਂ ਜਿਹੜਾ ਕਿ ਨਸ਼ਾ ਛੁਡਾਊ ਕੇਂਦਰ ਹੈਗੇ, ਉੱਥੇ ਤਾਂ ਨਾ ਸਟਾਫ ਦੀ ਕਮੀ ਹੈ, ਨਾ ਪ੍ਰੋਪਰ ਚੱਲਦਾ।
ਕਿਉਂ
ਜਿਹੜਾ ਕਿ ਨਸ਼ੇ ਵਾਲੇ ਫੜ ਕੇ ਲਿਆਣੇ, ਉਹ ਰੱਖਣੇ ਕਿੱਥੇ ਹੈ?
ਨਹੀਂ, ਤੁਸੀਂ ਕਹਿੰਦੇ ਨਾ ਸਟਾਫ ਦੀ ਕਮੀ ਹੈ, ਉਹ ਪ੍ਰੋਸੈਸ ਹੁੰਦਾ, ਪਰ ਅਸੀਂ ਇਹਦੇ ਲਈ ਵਚਨਬੱਧ ਹਾਂ।
ਸਰ, ਕਹਿ ਲਓ ਕਿ ਸਟਾਫ ਦੀ ਕਮੀ ਕੋਈ ਮੰਤਰੀ ਜੀ ਹੈ।
सर, नशे के विरुद्ध जो आपने युद्ध छेड़ा है वो अच्छी कार्रवाई है, लेकिन उसमें आप police की हेल्प ले रहे हो।
ਕੋਈ ਕੱਲ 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 ਜੀ ਜੀ ਹਾਂਜੀ ਜੀ ਸਰ,
उसमें एक डाटा है, punjab police की जो रिटायरमेंट रेट है वो 3500 के करीब पूरे साल में रिटायरमेंट हो रही है, उतनी भर्ती भी नहीं हो रही और जितनी नफरी चाहिए, जिस थाने में नफरी जितनी चाहिए उससे बहुत कम नफरी है।
हाँ,
उदाहरण के तौर पर अगर हम KAPURTHALA की बात कर लें, 120 से 25 के करीब सिटी थाना की नफरी चाहिए ऑन डॉक्यूमेंट, और वहां पे 20 है। किसी चौकी में अगर 12 चाहिए वहां पे 3 है।
एग्रीड जी, एग्रीड एग्रीड जी।
तो ये नफरी जो है वो आपके जो पीएपी वगैरह में कांस्टेबल या रिक्रूटमेंट पड़ी है, उनको इन थानों में क्यों नहीं अभी तक punjab sarkar कर रही?
ਸਰ, ਪਰ ਕਿ ਲੁੱਟ ਖੋਹ ਦੀ
देखिए, ऐसा है कि आपका सवाल बिल्कुल वाजिब है। नफरी की शॉर्टेज रही है क्योंकि पिछली सरकारों के टाइम भर्ती जो है, जॉब क्रिएशन जो है वो police में नहीं हुई।
जी।
उसको पहले दिन से हमारी सरकार लगी हुई है। अब तक 52,000 के करीब ऑलरेडी नौकरियां दी जा चुकी है और मेरे ख्याल से जिसमें से 12-15 हज़ार शायद police में भी है। इसके अलावा हमने ऑलरेडी कैबिनेट ने ये पास किए हुए कि 2100 जवानों की भर्तियां सिर्फ police में हर साल होंगी, जिसमें 300 सब इंस्पेक्टर्स होंगे और 1800 कांस्टेबल्स होंगे। ये जो जिस दिन हमारी मीटिंग थी ड्रग्स के बारे में सारे police और सिविल एडमिनिस्ट्रेशन के साथ चंडीगढ़ में, हम सारी कैबिनेट सब कमेटी और सीएम साहब भी थे, उसी दिन ये डिसाइड हुआ कि जो 10,000 की जो ट्रेनिंग और टेस्ट हुआ पड़ा है, उनको भी बड़ी जल्दी ही एम्प्लॉय किया जाएगा police फोर्स में। सो मेरे कहने का मतलब ये है कि जो over a period of time बहुत ज़्यादा नफरी की शॉर्टेज हो गई थी, अब धीरे धीरे आप देखोगे कि उसको within next 2 to 3 years वो सारी की सारी नफरी पूरी हो जाएगी।
ਪਰ ਸਰ, ਸਵਾਲ ਇਹ ਹੈ ਕਿ ਜਿਹੜੀ ਪੀਏਪੀ ਦੇ ਵਿੱਚ ਜਿਹੜੀਆਂ ਬਟਾਲੀਅਨਸ ਪਈਆਂ ਨੇ ਜਾਂ ਉੱਥੇ ਵੀ ਫੋਰਸ ਪਈ ਹੈਗੀ ਆ, ਉਹਨਾਂ ਨੂੰ ਕਿਉਂ ਨਹੀਂ ਡਿਪਿਊਟ ਕੀਤਾ ਜਾਂਦਾ ਇਹਨਾਂ ਥਾਣਿਆਂ ਦੇ ਵਿੱਚ? ਕਿਉਂਕਿ ਇਸ ਵੇਲੇ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ ਨਸ਼ਿਆਂ ਦੇ ਵਿਰੁੱਧ ਲੜਾਈ ਲੜਨ ਲਈ ਔਰ police ਦੀ ਜ਼ਰੂਰਤ ਆ। ਅੱਜ ਐਨਕਾਊਂਟਰ ਵੀ ਤਾਂ ਉੱਥੇ ਅੰਮ੍ਰਿਤਸਰ ਹੋਇਆ, ਉਹਦੇ 'ਚ ਵੀ ਇੱਕ ਕਾਂਸਟੇਬਲ ਤੇ ਗੋਲੀ ਲੱਗੀ ਹੈਗੀ ਆ ਔਰ ਇਦਾਂ ਹੀ ਜਿੱਦਾਂ ਮੰਨ ਹੁਣ ਪਟਿਆਲੇ ਇੱਕ ਮੇਜਰ ਨਾਲ ਹੋ ਗਿਆ
ਉਹ ਚੱਲ ਰਹੀ ਜੀ। ਦੇਖੋ ਦੇਖੋ ਦੇਖੋ, ਮੇਰੀ ਗੱਲ ਸਮਝੋ ਇੱਕ ਮਿੰਟ। ਕਿਹੜੀ police, ਤਕਰੀਬਨ 90,000 ਦੀ police ਫੋਰਸ ਹੈ।
ਜੀ।
ਇਹਦੇ 'ਚ ਤੁਸੀਂ ਜਾਂ ਮੈਂ ਐਕਸਪਰਟ ਨਹੀਂ ਹੈਗੇ ਆਪਾਂ ਵੀ ਕਿੱਥੇ ਬੰਦਾ ਵੱਧ ਰੱਖਣਾ, ਕਿੱਥੇ ਘੱਟ ਰੱਖਣਾ। ਹਾਂ, ਇੱਕ ਪੁਆਇੰਟ ਨਾਲ ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਥਾਣਾ, ਕਿਉਂਕਿ ਬੇਸਿਕ ਪੁਆਇੰਟ ਥਾਣਾ ਹੈ for every civilian to contact, ਉੱਥੇ ਨਫਰੀ ਦੀ ਸ਼ਾਰਟੇਜ ਹੈ।
ਜੀ।
ਬਟ ਉਹ ਜਿਹੜੀ ਕਿਵੇਂ ਔਰ ਕਿਸ ਤਰੀਕੇ ਦੇ ਨਾਲ ਉਸ ਟੋਟਲ ਗਿਵਨ police ਫੋਰਸ ਵਿੱਚ ਕੰਮ ਲੈ, ਉਹ police ਡਿਪਾਰਟਮੈਂਟ ਦਾ ਕੰਮ ਹੈ ਜੀ, ਉਹ ਲੈ ਰਹੇ ਨੇ। ਹਾਂ, ਇਹ ਹੋ ਸਕਦਾ ਕਿ ਕਿਤੇ ਥੋੜੀ ਬਹੁਤ ਸ਼ਾਰਟੇਜ ਘੱਟ ਹੋਊਗੀ, ਵੱਧ ਹੋਊਗੀ। ਹੁਣ ਜੇ ਤੁਹਾਡੇ ਇੱਥੇ ਦੇਖੀਏ, ਤਕਰੀਬਨ 1700 ਦੇ ਕਰੀਬ ਹੈ ਔਰ 1500 ਦੇ ਹੈਗੇ, ਤਕਰੀਬਨ 150 ਦੀ ਸ਼ਾਰਟਫਾਲ ਹੈ ਜਿਹੜੀ ਉਹ ਹੈਗੀ। So that is still manageable. So ਮੇਰੇ ਕਹਿਣ ਦਾ ਮਤਲਬ ਹੈ ਕਿ ਇਹਨੂੰ ਇਸ ਨਫਰੀ ਨੂੰ, ਚਾਹੇ ਉਹ ਥਾਣੇ ਦੇ ਵਿੱਚ ਕਮੀ ਹੈ, ਚਾਹੇ ਉਹ ਕਿਸੇ ਵਿੰਗ ਦੇ ਵਿੱਚ ਕਮੀ ਹੈ, ਉਹਨੂੰ ਪੂਰਾ ਜਿਹੜਾ ਉਹ ਬੜੀ ਜਲਦੀ ਹੋ ਜਾਊਗਾ ਜੀ।
ਮੰਤਰੀ ਜੀ, ਵਿਦੇਸ਼ ਵਿੱਚ ਗਏ ਹੋਏ ਜਿਹੜੇ police
ਸਾਹਿਬ, ਜਿਹੜਾ ਤੁਸੀਂ ਮੰਤਰੀ ਸਾਹਿਬ,
ਹਾਂਜੀ,
ਵਾਲੇ, ਛੁੱਟੀ, ਲੰਬੀ ਛੁੱਟੀ ਲੈ ਕੇ ਵਿਦੇਸ਼ਾਂ 'ਚ ਗਏ ਹੋਏ police ਵਾਲੇ ਕਾਫੀ ਲੰਬੇ ਅਰਸੇ ਤੋਂ, ਉਹਨਾਂ ਦੇ ਉੱਤੇ ਕੀ ਐਕਸ਼ਨ ਲਿਆ ਜਾ ਰਿਹਾ ਜਿਹੜੇ ਆਏ ਨਹੀਂ ਵਾਪਸ?
ਨਹੀਂ, ਇਹੋ ਜਿਹੇ ਕਿੰਨੇ ਕੁ ਹੋਣਗੇ ਜੀ? ਹੈ ਤੁਹਾਡੇ ਨੋਟਿਸ ਡਿਸਮਿਸ? ਉਹ ਜਿਹੜੇ 52 ਡਿਸਮਿਸ ਕੀਤੇ ਨੇ, ਦੇਖੋ ਇਸ ਤਰ੍ਹਾਂ ਕਿ ਮੈਨੂੰ ਇਹ ਪਾਰਟਿਕੂਲਰ ਫਿਗਰ ਤਾਂ ਨਹੀਂ ਹੈਗੀ ਵੀ ਕਿੰਨੇ ਕੁ ਬਿਨਾਂ ਛੁੱਟੀ ਲੈ ਕੇ ਗਏ ਹੋਏ ਨੇ। ਇਹ ਤਾਂ ਸ਼ਾਇਦ ਸੀਐਮ ਸਾਹਿਬ ਕੋਲੇ, ਕਿਉਂਕਿ ਉਹਨਾਂ ਕੋਲ ਡਿਪਾਰਟਮੈਂਟ ਹੈ, ਔਰ ਡੀਜੀਪੀ ਸਾਹਿਬ ਕੋਲੇ ਹੋਏਗਾ। ਬਟ ਮੇਰੇ ਖਿਆਲ ਦੇ ਵਿੱਚ ਜਿਹੜੇ ਵੀ ਵਿਅਕਤੀ, ਚਾਹੇ police ਮੁਲਾਜ਼ਮ, ਚਾਹੇ ਇਨਕੰਪੀਟੈਂਟ ਸੀਗੇ ਜਾਂ ਕਰਪਟ ਸੀਗੇ ਜਾਂ ਡਰੱਗਸ ਦੇ ਵਿੱਚ ਪਏ ਹੋਏ ਸੀਗੇ ਜਾਂ ਲੰਬੀਆਂ ਛੁੱਟੀਆਂ ਲੈ ਲੈ ਕੇ ਗਏ ਹੋਏ ਸੀਗੇ, ਉਹਨੂੰ ਪਿਛਲੇ ਦਿਨਾਂ ਦੇ ਵਿੱਚ 52 ਨੂੰ ਡਿਸਮਿਸ ਕੀਤਾ ਸੀ ਸਰਵਿਸ ਤੋਂ।
ਤੇ ਹੈਂਡ ਗ੍ਰੇਨੇਡ ਹਮਲੇ ਵੱਧ ਰਹੇ
ਸਾਹਿਬ, ਤੁਸੀਂ
ਹਾਂਜੀ,
ਨੇ ਪੰਜਾਬ 'ਚ, ਹੈਂਡ ਗ੍ਰੇਨੇਡ ਹਮਲੇ ਵੱਧ ਰਹੇ ਨੇ। ਪਾਕਿਸਤਾਨ ਕਨੈਕਸ਼ਨ ਵੀ ਆਇਆ ਜਲੰਧਰ ਦੇ ਵਿੱਚ ਜਿਹੜਾ ਹੋਇਆ, ਤੇ ਉਸ ਤੋਂ ਬਾਅਦ ਜਿਹੜਾ ਮੰਦਿਰ ਤੇ ਗ੍ਰੇਨੇਡ ਹਮਲਾ ਹੋਇਆ, ਉਹਦੇ ਵਿੱਚ ਐਨਕਾਊਂਟਰ ਕੀਤਾ ਗਿਆ, ਉਹ ਜਸਟੀਫਾਈਡ ਲੱਗਦਾ ਤੁਹਾਨੂੰ?
ਕੀ ਜਸਟੀਫਾਈਡ ਲੱਗਦਾ ਜੀ?
ਜਿਹੜਾ ਉਹ ਉੱਥੇ ਤਾਂ ਕੋਈ ਕਤਲ ਵਾਲਾ ਕੋਈ ਇੱਦਾਂ ਦਾ ਸੀਨ ਨਹੀਂ ਸੀ, ਹੈਂਡ ਗ੍ਰੇਨੇਡ ਹਮਲਾ ਹੀ ਹੋਇਆ ਸੀ ਉਸ ਚੀਜ਼।
ਤੇ ਫਿਰ ਜਿਹੜਾ ਚਾਹੇ ਹੈਂਡ ਗ੍ਰੇਨੇਡ ਸਿੱਟੂਗਾ ਤੇ ਉਹ ਐਨਕਾਊਂਟਰ ਨਹੀਂ ਹੋਊਗਾ ਉਹਦਾ? ਜ਼ਰੂਰ ਹੋਊਗਾ, ਬਿਲਕੁਲ ਹੋਊਗਾ।
ਉਹ ਹੋ ਗਿਆ।
ਜਿਹੜਾ ਸਮਝ ਲਓ ਮੇਰੀ ਗੱਲ ਨੂੰ ਜੀ, ਬਸ ਅਸੀਂ ਬੜੇ ਕਲੀਅਰ ਆ ਇਸ ਤੇ। ਕੋਈ ਇਹਤੇ ਰਾਜਨੀਤੀ ਕਰੇ, ਕੋਈ ਇਹਤੇ ਚੰਗਾ ਮੰਦਾ ਬਿਆਨ ਦੇਵੇ, ਕੋਈ ਸਾਨੂੰ ਅਪੋਜ਼ ਕਰੇ, ਜਿਹੜਾ ਵਿਅਕਤੀ ਚਾਹੇ ਉਹ ਪੰਜਾਬ ਦੇ ਵਿੱਚ ਬੈਠਾ ਹੈ, ਚਾਹੇ ਉਹ ਪਾਕਿਸਤਾਨ ਦੇ ਵਿੱਚ ਬੈਠਾ ਹੈ, ਚਾਹੇ ਉਹ ਅਮਰੀਕਾ ਕੈਨੇਡਾ ਦੇ ਵਿੱਚ ਬੈਠਾ ਹੈ, ਜਿਹੜਾ ਬੰਦਾ ਪੰਜਾਬ ਦੇ ਬਹੁਤ ਮਿਹਨਤ ਮੁਸ਼ੱਕਤ ਦੇ ਨਾਲ ਕਮਾਏ ਹੋਏ ਅਮਨ ਚੈਨ ਨੂੰ ਜਿਹੜਾ ਬੰਦਾ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਜਿਹੜਾ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਨਾਲ ਇਹੀ ਕੁਝ ਹੋਣਾ ਹੈ। ਉਹਨਾਂ ਨਾਲ ਕੋਈ ਲਿਹਾਜ਼ ਨਹੀਂ ਹੋਣੀ ਹੈਗੀ। police ਨੂੰ ਸਖਤ ਹਦਾਇਤਾਂ ਨੇ ਕਿ ਇਹੋ ਜਿਹਾ ਜੇ ਕੋਈ ਕਾਰਵਾਈ ਕਰਦਾ ਹੈ, ਤੁਸੀਂ ਬਾਹਰ ਬੈਠੇ ਇੱਥੇ ਮੰਦਰਾਂ ਤੇ ਜਾਂ ਘਰਾਂ ਤੇ ਤੁਸੀਂ ਗ੍ਰੇਨੇਡ ਅਟੈਕ ਕਰਾਈ ਜਾਓ ਤੇ ਉਹਨਾਂ ਦਾ ਫਿਰ ਕੀ ਹਾਲ ਹੋਊਗਾ ਜੀ? ਇਹੀ ਹਸ਼ਰ ਹੋਊਗਾ ਇੱਥੇ ਵੀ। ਤੇ ਜਿਹੜੇ ਉਹਨਾਂ ਦੇ ਹੈਂਡਲਰ ਬਾਹਰ ਪਾਕਿਸਤਾਨ ਸਾਈਡ ਬੈਠੇ ਨੇ, ਉਹਨਾਂ ਵੀ ਸਖਤ ਚੇਤਾਵਨੀ ਦੇਣਾ ਕਿ ਇਹ ਜਿਹੜੀਆਂ ਜਿਹੜੀਆਂ ਇਹ ਕਾਰਵਾਈਆਂ ਤੁਸੀਂ ਕਰਦੇ ਰਹੇ ਹੋ, ਇਹ ਕਮਜ਼ੋਰ ਸਰਕਾਰਾਂ ਦੇ ਵੇਲੇ ਬੇਸ਼ੱਕ ਚੱਲ ਗਈਆਂ, ਪਰ ਹੁਣ ਸਾਡੀ ਸਰਕਾਰ ਦੇ ਵਿੱਚ ਇਹ ਨਹੀਂ ਚੱਲਣਾ ਹੈਗਾ। ਆਪਦੀਆਂ ਇਹਨਾਂ ਕਾਰਵਾਈਆਂ ਨੂੰ ਬੰਦ ਕਰ ਦਿਓ।
ਮੰਤਰੀ ਸਾਹਿਬ,
ਮੈਂ ਉਹਨਾਂ ਮਾਪਿਆਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਦੇ ਬੱਚਿਆਂ ਨੂੰ ਸਮਝਾਓ, ਚਾਹੇ ਕੋਈ ਗੈਂਗਸਟਰਿਜ਼ਮ ਦੇ ਵਿੱਚ ਪਿਆ ਹੈ, ਚਾਹੇ ਕੋਈ ਅੱਤਵਾਦੀਆਂ ਨਾਲ ਕਨੈਕਟਡ ਹੈ ਤੇ ਚਾਹੇ ਕੋਈ ਡਰੱਗਸ ਨਾਲ ਕਨੈਕਟਡ ਹੈ, ਇਹਨਾਂ ਤੋਂ ਆਪਦੇ ਬੱਚਿਆਂ ਨੂੰ ਮੋੜ ਲਓ। ਨਹੀਂ ਇਹ ਨਾ ਉਹਨਾਂ ਦੇ ਲਈ, ਨਾ ਉਹਨਾਂ ਦੇ ਪਰਿਵਾਰ ਦੇ ਲਈ, ਨਾ ਹੀ ਪੰਜਾਬ ਦੇ ਲਈ ਚੰਗਾ ਹੋਊਗਾ।
ਮੰਤਰੀ ਸਾਹਿਬ, ਤੁਸੀਂ ਗੱਲ ਕੀਤੀ ਹੈ ਹੁਣੇ ਨਸ਼ਿਆਂ ਦੇ ਵਿਰੁੱਧ ਯੁੱਧ ਦੀ, ਠੀਕ ਹੈ, 360 ਤੇ ਅਸੀਂ ਕੰਮ ਕਰ ਰਹੇ ਹਾਂ। ਜੇ ਸਪਲਾਈ ਚੇਨ ਦੀ ਗੱਲ ਕਰੀਏ ਤਾਂ ਇੰਟਰ ਸਟੇਟ ਔਰ ਜਿਹੜਾ ਬਾਰਡਰ ਤੋਂ ਆ ਰਿਹਾ, ਕਿ ਉਹਦੇ ਲਈ ਵੀ ਕੋਈ ਤੁਸੀਂ ਕੰਮ ਕਰ ਰਹੇ ਹੋ ਕੋਈ ਸਪੈਸ਼ਲ ਉਹਦੇ ਤੇ ਫੋਕਸ, ਕਿਉਂਕਿ ਸਪਲਾਈ ਜਿਹੜੀ ਜੀ
ਉਹ ਡੈਫੀਨਿਟਲੀ ਦੇਖੋ ਇਸ ਤਰ੍ਹਾਂ ਜੀ, this is a total one part of total policing.
Right.
ਜਦੋਂ ਅਸੀਂ ਕਹਿ ਰਹੇ ਹਾਂ ਕਿ supply chain reduction is the part of enforcement, ਉਹ ਪਹਿਲੇ ਪਹਿਲੇ ਪੱਧਰ ਦੇ ਉੱਪਰ ਕੰਮ ਹੋ ਰਿਹਾ ਹੈ। ਹੁਣ ਉਹ ਕਿੱਥੋਂ ਆ ਰਿਹਾ ਹੈ? ਅਕ੍ਰੋਸ ਦਾ ਬਾਰਡਰ ਆ ਰਿਹਾ ਹੈ, ਇੰਟਰਸਟੇਟ ਬਾਰਡਰ ਤੋਂ ਆ ਰਿਹਾ ਹੈ, ਇੱਥੇ ਹੋਮ ਗਰੋਨ ਹੋ ਰਿਹਾ ਹੈ, ਕਿਸੇ ਦਵਾਈਆਂ ਵਾਲੀ ਦੁਕਾਨ ਤੇ ਮਿਲ ਰਿਹਾ ਹੈ। ਉਹ ਟੋਟਲ 360 ਡਿਗਰੀ ਜਿਹੜਾ ਪਲੈਨਿੰਗ ਹੈ, ਉਹ police ਦੀ ਹੈ। ਅਸੀਂ ਇੱਕ ਸਿੰਗਲ ਲਾਈਨ ਦੀ, ਸਾਡੀ 1 ਤਾਰੀਖ ਨੂੰ ਮੀਟਿੰਗ ਸੀਗੀ ਚੰਡੀਗੜ੍ਹ ਦੇ ਵਿੱਚ, ਜਿਹਦੇ ਵਿੱਚ ਸੀਐਮ ਸਾਹਿਬ ਸੀ, ਅਸੀਂ ਪੰਜ ਮਿਨਿਸਟਰ ਸੀਗੇ, ਸਾਰੀ ਦੀ ਸਾਰੀ ਸਿਵਲ ਤੇ police ਐਡਮਿਨਿਸਟ੍ਰੇਸ਼ਨ ਸੀਗੀ। ਅਸੀਂ ਇੱਕ ਸਿੰਗਲ ਲਾਈਨ ਦੇ ਜਿਹੜੀਆਂ ਡਾਇਰੈਕਸ਼ਨਸ ਨੇ ਉਹ ਦਿੱਤੀਆਂ ਨੇ ਕਿ ਹਰ ਜ਼ਿਲ੍ਹੇ ਲਈ ਐਸਐਸਪੀ ਜ਼ਿੰਮੇਵਾਰ ਹੈ ਕਿ ਉੱਥੇ ਨਸ਼ਾ ਨਹੀਂ ਵਿਕਣਾ ਚਾਹੀਦਾ, ਤੇ ਐਸਐਸਪੀ ਨੂੰ ਕਿਹਾ ਹੈ ਕਿ ਉਹ ਆਪਦੇ ਅੱਗੇ ਜਿਹੜੇ ਐਸਐਚਓ ਨੇ, ਉਹ ਉਹਨਾਂ ਨੂੰ ਅਕਾਊਂਟੇਬਲ ਬਣਾਉਣਗੇ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾਉਣਗੇ ਕਿ ਜੇ ਕਿਤੇ ਕੋਈ ਨਸ਼ਾ ਵਿਕਦਾ ਹੈ। ਇਹਦੇ ਵਿੱਚ 1% ਵੀ ਜਿਹੜਾ ਹੁਣ ਤੱਕ ਪਿਛਲੀਆਂ ਸਰਕਾਰਾਂ ਦੇ ਸਮੇਂ ਇੱਕ ਨਾਰਕੋ ਟੈਰਰਿਜ਼ਮ ਦਾ ਨੈਕਸਸ ਬਣਿਆ ਹੋਇਆ ਸੀਗਾ ਕਿ ਪੋਲੀਟੀਕਲ ਬੰਦੇ ਵੀ ਲੱਗੇ ਹੋਏ ਨੇ, police ਅਫਸਰ ਵੀ ਲੱਗੇ ਹੋਏ ਨੇ, ਕੁਝ ਸਮਗਲਰਸ ਵੀ ਲੱਗੇ ਹੋਏ ਨੇ।